Jalandhar ਤੋਂ ਵੱਡੀ ਖਬਰ ਆ ਰਹੀ ਹੈ, ਪੁਲਿਸ ਤੇ ਗੈਂਗਸਟਰਾਂ ਦੀ ਆਪਸ 'ਚ ਜੋ ਹੈ ਗੋਲੀ ਜੋ ਚੱਲੀ ਹੈ, ਜਿਸ ਦੇ ਤੁਹਾਨੂੰ ਦੱਸ ਦਈਏ ਜਲੰਧਰ ਦੇ 66 ਫੁੱਟੀ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਉੱਥੇ ਪੁਲਿਸ ਦੇ ਨਾਲ ਜੋ ਇਨਕਾਊਂਟਰ ਹੁੰਦਾ ਹੈ, ਜੋ ਦੱਸਿਆ ਜਾ ਰਿਹਾ ਹੈ ਜੱਗੂ ਭਗਵਾਨਪੁਰੀ ਦੇ ਰਾਈਟ ਹੈਂਡ ਦੱਸੇ ਜਾ ਰਹੇ ਨੇ, ਜਿਸ ਦੇ ਉਸਦੇ ਪੈਰ ਦੇ ਉੱਤੇ ਗੋਲੀ ਵੱਜਦੀ ਆ। ਹੁਣ ਉਸ ਨੂੰ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਲਿਆਇਆ ਗਿਆ, ਜਿਸ ਦੇ ਤੁਸੀਂ ਦੇਖ ਰਹੇ ਹੋ ਸੀਏ ਸਟਾਫ ਔਰ ਪੰਜਾਬ ਪੁਲਿਸ ਦੇ ਜੋ ਜਵਾਨ ਆ ਉਸ ਨੂੰ ਲੈ ਕੇ ਆਏ ਨੇ, ਜਿਸ ਦੇ ਉਸਦੇ ਪੈਰ ਦੱਸਿਆ ਜਾ ਰਿਹਾ ਜੋ ਉਸਦੇ ਪੈਰ ਦੇ ਉੱਤੇ ਗੋਲੀ ਵੱਜੀ ਹੈ। ਜੋ ਇਹ ਮਾਮਲਾ ਹੈ, ਜੋ ਨਸ਼ੇ ਦਾ ਜੋ ਵੱਡਾ ਜਿਹੜਾ ਮਾਮਲਾ ਸੀ, ਜਿਸ ਦੇ ਉੱਥੇ ਜੋ ਉਸ ਜਗ੍ਹਾ ਤੋਂ ਬਰਾਮਦੀ ਕਰਵਾਉਣ ਲਈ ਗਏ ਨੇ ਤੇ ਉੱਥੇ ਹੀ ਜੋ ਪੁਲਿਸ ਗੈਂਗਸਟਰਾਂ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਹੁੰਦੀ ਹੈ। ਫਾਇਰਿੰਗ ਹੋਣ ਤੋਂ ਬਾਅਦ ਜੋ ਪੁਲਿਸ ਵੱਲੋਂ ਜੋ ਜਵਾਬੀ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਜੋ ਹੈ ਉਸ ਨੂੰ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਲਿਆਇਆ ਗਿਆ। ਉਸ ਦਾ ਇਲਾਜ ਕਿਹੜਾ ਕਰਵਾਇਆ ਜਾ ਰਿਹਾ, ਦੱਸਿਆ ਜਾ ਰਿਹਾ ਜੋ ਹੈ ਜੱਗੂ ਭਗਵਾਨਪੁਰੀ ਦਾ ਰਾਈਟ ਹੈਂਡ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਪੁਲਿਸ ਤੇ ਗੈਂਗਸਟਰਾਂ ਦਾ ਜੋ ਹੈ ਕਾਰਵਾਈ ਹੁੰਦੀ ਹੈ, ਜਿਸ ਦੇ ਉੱਥੇ ਦੱਸਿਆ ਜਾ ਰਿਹਾ ਜੋ ਨਿਸ਼ਾਨਦੇਹੀ ਕਰਾਉਣ ਲਈ ਨਸ਼ੇ ਦੇ ਬਰਾਮਦੀ ਕਰਾਉਣ ਲਈ ਉੱਥੇ ਪਹੁੰਚੇ ਸੀ ਤੇ ਉੱਥੇ ਪੁਲਿਸ ਗੈਂਗਸਟਰਾਂ ਵੱਲੋਂ ਜੋ ਹੈ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਜਵਾਬੀ ਕਾਰਵਾਈ ਜਲੰਧਰ ਪੁਲਿਸ ਵੱਲੋਂ ਵੀ ਦਿੱਤੀ ਗਈ ਹੈ। ਇੱਕ ਗੈਂਗਸਟਰ ਦੇ ਜੋ ਪੈਰ ਦੇ ਉੱਤੇ ਗੋਲੀ ਵੱਜੀ ਹੈ। ਹਾਲੇ ਇਸ ਬਾਰੇ ਅਸੀਂ ਪੁਲਿਸ ਕਮਿਸ਼ਨਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਜਲੰਧਰ ਤੋਂ ਵੱਡੀ ਖਬਰ ਆ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।